ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਆਪਾਂ ਅੱਜ ਬਣਾ ਰਹੇ ਹਾਂ ਜੀ ਕਾਲੇ ਚਨੇ। ਕਾਲੇ ਚਨਿਆਂ ਦੀ ਦਾਲ ਕਵਾਂਗੇ ਕਿ ਸਬਜ਼ੀ। ਹਲੋ ਜੀ, ਆਪਾਂ ਪਿਆਜ਼ ਕੱਟ ਲਏ ਨੇਗੇ। ਇਹਦੇ ਵਿੱਚ ਪਾਇਆ ਇੱਕ ਚਮਚ ਨਮਕ, ਆਪਾਂ ਇੱਕ ਚਮਚ ਪਾਇਆ ਮਿਰਚ ਦਾ, ਕੁਛ ਆਪਾਂ ਹਰੀਆਂ ਮਿਰਚਾਂ ਪਾਵਾਂਗੇ, ਹਲਦੀ ਪਾਈ ਹੈਗੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਇਆ ਆਪਾਂ ਕਾਲੀ ਮਿਰਚ ਪਾਈ ਹੈਗੀ, ਕੁੱਟਿਆ ਹੋਇਆ ਧਨੀਆ ਪਾਇਆ ਹੈਗਾ। ਕੜਾਹੀ ਰੱਖ ਲਈ ਆਪਾਂ ਨੇ ਗੈਸ 'ਤੇ। ਆ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਗੈਸ ਚਲਾ ਲਿਆ ਆਪਾਂ, ਸਰ੍ਹੋਂ ਦਾ ਤੇਲ ਪਾ ਲਿਆ ਕੜਾਹੀ ਵਿੱਚ। ਇਹ ਆਪਾਂ ਆਪਣੇ ਮਸਾਲੇ ਦੇ ਮੁਤਾਬਕ ਪਾਵਾਂਗੇ, ਜਿੰਨਾ ਕੁ ਮਸਾਲਾ ਹੋਇਆ ਉਨਾ ਕੁ ਆਪਾਂ ਤੇਲ ਪਾਵਾਂਗੇ। ਦੇਖੋ ਜੀ, ਬਾਕੀ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ ਨੇ, ਟਮਾਟਰ ਪੀਸ ਲਿਆ ਹੈਗਾ। ਹੁਣ ਆਪਾਂ ਇਹਦੇ ਚੰਗੀ ਤਰ੍ਹਾਂ ਤੇਲ ਨੂੰ ਕੜਨ ਦੇਵਾਂਗੇ। ਆਪਣਾ ਤੇਲ ਚੰਗੀ ਤਰ੍ਹਾਂ ਵਧੀਆ ਕੜਨ ਲੱਗ ਗਿਆ। ਦੇਖੋ ਜੀ, ਬਾਕੀ ਸਾਡੀਆਂ ਵੀਡੀਓਜ਼ ਤੁਹਾਨੂੰ ਕਿਵੇਂ ਲੱਗਦੀਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਲਾਈਕ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ ਜੀ, ਲਾਈਕ ਬਹੁਤ ਘੱਟ ਹੋ ਕਰ ਰਹੇ ਹੋ ਤੁਸੀਂ। ਆਹ ਲਓ ਜੀ, ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਰਿਹਾ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਕੁਛ ਆਪਾਂ ਪਾਵਾਂਗੇ ਖੜ੍ਹੇ ਮਸਾਲੇ ਜਿਵੇਂ ਕਿ ਵੱਡੀ ਇਲਾਇਚੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦਾਲਚੀਨੀ। ਖੜ੍ਹੇ ਮਸਾਲੇ ਆਪਾਂ ਜ਼ਿਆਦਾ ਨਹੀਂ ਪਾਉਂਦੇ ਕਿਉਂਕਿ ਗਰਮੀ ਚਨੇ ਵੀ ਜ਼ਿਆਦਾ ਗਰਮ ਹੁੰਦੇ ਨੇਗੇ, ਇਸ ਲਈ ਆਪਾਂ ਥੋੜ੍ਹੇ ਹੀ ਪਾਵਾਂਗੇ ਇਹਦੇ ਵਿੱਚ। ਦੇਖੋ ਜੀ, ਤੇਲ ਆਪਣਾ ਚੰਗੀ ਤਰ੍ਹਾਂ ਕੜ ਚੁੱਕਿਆ ਹੈਗਾ। ਜੇ ਤੇਲ ਕੱਚਾ ਰਹਿ ਜਾਏ ਨਾ, ਫਿਰ ਸਾਰੀ ਸਬਜ਼ੀ 'ਚੋਂ ਕਚਿਆਣ ਜਿਹੀ ਮਾਰੀ ਜਾਂਦੀ ਹੈ, ਤੇਲ ਦੀ ਨਾ ਸਮੈਲ ਜਿਹੀ ਆਈ ਜਾਂਦੀ ਰਹਿੰਦੀ ਹੈ। ਆਪਾਂ ਨੂੰ ਤੇਲ ਚੰਗੀ ਤਰ੍ਹਾਂ ਪਕਾਉਣਾ ਚਾਹੀਦਾ ਹੈਗਾ। ਲਓ ਜੀ, ਆਪਣਾ ਤੇਲ ਚੰਗੀ ਤਰ੍ਹਾਂ ਕੜ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਲਓ ਜੀ, ਜੀਰਾ ਪਾਤਾ ਆਪਾਂ। ਜੀਰਾ ਭੁੱਜਣ ਤੋਂ ਬਾਅਦ ਇਹ 'ਚ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਵੱਡੀ ਇਲਾਇਚੀ ਤੋੜ ਕੇ ਦਾਣਿਆਂ ਸਮੇਤ। ਦੇਖੋ, ਕੁਛ ਆਪਾਂ ਦਾਲਚੀਨੀ ਪਾਈ ਹੈ ਥੋੜ੍ਹੀ ਜਿਹੀ। ਚੰਗੀ ਤਰ੍ਹਾਂ ਹਿਲਾਵਾਂਗੇ ਆਪਾਂ ਸਾਰੀਆਂ ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਜੋ ਇਹਨਾਂ ਦੀ ਕੜੱਤਣ ਆਪਣੇ ਤੇਲ ਵਿੱਚ ਚਲੀ ਜਾਵੇ।
ਥੋੜ੍ਹੀ ਜਿਹੀ ਆਪਾਂ ਰੰਗ ਵਾਲੀ ਆਪਾਂ ਦੇਗੀ ਮਿਰਚ ਪਾਈ ਇਹਦੇ ਵਿੱਚ, ਜਿਹਨੂੰ ਕਿ ਕਸ਼ਮੀਰੀ ਮਿਰਚ ਵੀ ਕਹਿ ਦਿੰਦੇ ਹਾਂ। ਉਹ ਪਾਉਣ ਤੋਂ ਬਾਅਦ ਆਪਾਂ ਪਾਇਆ ਆਪਣਾ ਮਸਾਲਾ, ਜਿਹਦੇ ਨਾਲ ਕਿ ਆਪਾਂ ਪਹਿਲਾਂ ਪਾਵਾਂਗੇ ਤੇਲ 'ਚ ਦੇਗੀ ਮਿਰਚ, ਇਹਦੇ ਨਾਲ ਆਪਣੀ ਦਾਲ ਵਧੀਆ ਕਲਰਫੁੱਲ ਬਣੂਗੀ। ਜਿਹੜੀ ਕਿ ਚਨਿਆਂ ਦੀ ਦਾਲ ਥੋੜ੍ਹੀ ਜਿਹੀ ਬਲੈਕ ਜਿਹੇ ਕਲਰ 'ਚ ਜ਼ਿਆਦਾ ਵਧੀਆ ਲੱਗਦੀ ਆ। ਆਪਾਂ ਜਿਹੜਾ ਚਨਿਆਂ ਦਾ ਪਾਣੀ ਉਬਾਲਿਆ ਹੋਇਆ ਉਹ ਵੀ ਵਿੱਚ ਹੀ ਪਾਵਾਂਗੇ, ਜਿਹਦੇ ਨਾਲ ਸਾਡੀ ਗਰੇਵੀ ਜੋ ਕਿ ਜਿਵੇਂ ਤਰੀ ਹੈਗੀ ਉਹ ਕਾਲੀ ਬਣੂਗੀ ਵਧੀਆ। ਹਲੋ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜਣਾ ਸਟਾਰਟ ਹੋ ਗਿਆ ਹੈਗਾ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ, ਜਿੰਨਾ ਚਿਰ ਆਪਣਾ ਮਸਾਲਾ ਕੜਾਹੀ ਨਾ ਛੱਡੇ, ਤੇਲ ਨਾ ਛੱਡੇ, ਉਨਾ ਟਾਈਮ ਆਪਣਾ ਮਸਾਲਾ ਕੱਚਾ ਹੁੰਦਾ ਜੀ। ਲਓ ਜੀ, ਆਪਾਂ ਇੱਕ ਟਮਾਟਰ ਵੀ ਪਾਇਆ ਸੀ ਕੱਟ ਕੇ, ਉਹ ਆਪਾਂ ਦਿਖਾਇਆ ਨੀਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਜਿਹੜਾ ਉਬਾਲੇ ਹੋਏ ਚਨਿਆਂ 'ਚ ਪਾਇਆ ਸੀ ਆਪਾਂ, ਉਬਲੇ ਹੋਏ ਚਨਿਆਂ ਦਾ ਪਾਣੀ ਸੀ, ਜੋ ਕਿ ਤਾਕਤ ਹੁੰਦੀ ਹੈ ਸਾਰੀ ਚਨਿਆਂ ਦੀ, ਉਹ ਇਸ ਪਾਣੀ ਵਿੱਚ ਚਲੀ ਜਾਂਦੀ ਹੈ। ਪਾਣੀ ਸਾਨੂੰ ਕਦੀ ਵੀ ਸਿੱਟਣਾ ਨਹੀਂ ਚਾਹੀਦਾ, ਇਹਨੂੰ ਆਪਾਂ ਨੂੰ ਸਬਜ਼ੀ ਵਿੱਚ ਹੀ ਪਾਉਣਾ ਚਾਹੀਦਾ ਜੀ। ਲਓ, ਆਪਣਾ ਮਸਾਲਾ ਭੁੱਜ ਕੇ ਤਿਆਰ ਹੈ, ਬਿਲਕੁਲ ਰੈਡੀ ਹੈ ਜੀ। ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਕਿ ਚਨਿਆਂ ਸਮੇਤ ਪਾਣੀ ਸੀ, ਆਪਾਂ ਚਨੇ ਵੀ ਪਾਵਾਂਗੇ, ਪਾਣੀ ਵੀ ਪਾਵਾਂਗੇ ਵਿੱਚ ਹੀ। ਦੇਖੋ ਜੀ, ਸਾਡੀ ਸਬਜ਼ੀ ਦਾ ਕਲਰ ਬਹੁਤ ਵਧੀਆ ਹੋਣ ਲੱਗ ਗਿਆ। ਬਾਕੀ ਕਾਲੇ ਚਨਿਆਂ ਦੀ ਸਬਜ਼ੀ ਢਾਬਾ ਸਟਾਈਲ ਜੋ ਹੁੰਦੀ ਹੈ, ਕਾਲੇ ਕਾਲੇ ਤਰੀ ਵਾਲੀ ਸਵਾਦ ਲੱਗਦੀ ਹੈ, ਵਧੀਆ ਲੱਗਦੀ ਹੈ ਜੀ। ਜੋ ਪੀਲੀ ਜਿਹੀ ਹੁੰਦੀ ਹੈ ਉਹ ਨਹੀਂ ਵਧੀਆ ਲੱਗਦੀ। ਜੋ ਦੇਖਣ 'ਚ ਚੀਜ਼ ਵਧੀਆ ਲੱਗਦੀ ਉਹ ਖਾਣ 'ਚ ਵੀ ਵਧੀਆ ਹੁੰਦੀ ਆ। ਦੇਖੋ ਜੀ, ਆਪਣੀ ਤਰੀ ਕਿੰਨੀ ਸੋਹਣੀ ਹੋ ਗਈ ਹੈਗੀ। ਇਹਨੂੰ ਆਪਾਂ ਹੁਣ ਪਕਾਵਾਂਗੇ ਥੋੜ੍ਹੀ ਦੇਰ ਲਈ। ਵੈਸੇ ਤਾਂ ਆਪਾਂ ਉਬਾਲੇ ਹੋਏ ਚਨੇ, ਆਪਾਂ ਆਲੂ ਵੀ ਉਬਾਲੇ ਹੋਏ ਨੇ ਜੀ। ਆਪਾਂ ਆਲੂ ਵੈਸੇ ਵੀ ਕੱਟ ਕੇ ਪਾ ਸਕਦੇ ਹਾਂ, ਉਬਾਲ ਕੇ ਵੀ ਪਾ ਸਕਦੇ ਆਂਗੇ। ਆਪਾਂ ਉਬਾਲੇ ਹੋਏ ਆਲੂ ਪਾਏ ਨੇਗੇ। ਹਲੋ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਲਓ ਜੀ, ਆਪਾਂ ਇਹਨੂੰ ਢੱਕ ਕੇ ਪੱਕਣ ਦੇਵਾਂਗੇ ਪੰਜ ਤੋਂ ਸੱਤ ਮਿੰਟ ਲਈ। ਆਹ ਲਓ ਜੀ, ਢੱਕ ਕੇ ਆਪਣੇ ਜਿਹੜੇ ਚਨੇ ਨੇ ਪੱਕ ਗਏ ਨੇ, ਜੋ ਆਪਣਾ ਨਮਕ ਮਿਰਚ ਸਭ ਮਿਕਸ ਹੋ ਗਿਆ ਹੈਗਾ ਚਨਿਆਂ ਦੇ ਵਿੱਚ। ਪਾਣੀ ਵੀ ਸੋਖ ਲਿਆ ਆਪਣੇ ਚਨਿਆਂ ਨੇ, ਕੁਛ ਆਲੂ ਵੀ ਪਾਣੀ ਪੀ ਗਏ ਆਪਣੇ, ਕੁਛ ਚਨੇ ਪੀ ਗਏ। ਦੇਖੋ, ਆਪਣੀ ਗਰੇਵੀ ਥੋੜ੍ਹੀ ਰਹਿ ਗਈ। ਆਪਾਂ ਥੋੜ੍ਹੀ ਜਿਹੀ ਰਸਮਿਸੀ ਜਿਹੀ ਬਣਾਵਾਂਗੇ, ਆਪਾਂ ਜ਼ਿਆਦਾ ਪਤਲੀ ਸਬਜ਼ੀ ਨਹੀਂ ਬਣਾਵਾਂਗੇ। ਕੀ ਕਹੋਗੇ ਜੀ ਤੁਸੀਂ ਇਹਨੂੰ, ਦਾਲ ਜਾਂ ਸਬਜ਼ੀ? ਦੇਖੋ, ਆਲੂ ਪਾਵਾਂਗੇ ਤਾਂ ਸਬਜ਼ੀ ਬਣ ਜਾਂਦੀ ਹੈ, ਜੇ ਚਨੇ ਪਾਵਾਂਗੇ ਤਾਂ ਦਾਲ ਬਣ ਜਾਂਦੀ ਹੈ। ਹਲੋ ਜੀ, ਆਪਾਂ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਸ਼ਮੀ ਕਸੂਰੀ ਮੇਥੀ, ਜਿਹਦੇ ਨਾਲ ਕਿ ਸਾਡੀ ਤਰੀ ਹੈ ਜਿਹੜੀ ਸੰਘਣੀ ਬਣ ਜਾਂਦੀ ਹੈ, ਬਹੁਤ ਜ਼ਿਆਦਾ ਵਧੀਆ ਬਣ ਜਾਂਦੀ ਹੈ, ਫਲੇਵਰ ਬਹੁਤ ਵਧੀਆ ਆਉਂਦਾ ਹੈਗਾ। ਇਹਨੂੰ ਆਪਾਂ ਖਾਵਾਂਗੇ ਜੀ ਪੂਰੀਆਂ ਨਾਲ। ਲਓ ਜੀ, ਆਪਾਂ ਖਾ ਰਹੇ ਹਾਂ ਇਹਨੂੰ ਪੂਰੀਆਂ ਨਾਲ। ਦੇਖੋ, ਦਹੀਂ ਹੈ ਆਪਣੇ ਕੋਲੇ, ਚਨਿਆਂ ਦੀ ਸਬਜ਼ੀ ਨਾਲ ਪੂਰੀਆਂ, ਅੰਬ ਦਾ ਅਚਾਰ ਨਾਲ ਪਿਆਜ਼। ਤੁਸੀਂ ਵੀ ਖਾ ਲਓ ਜੀ, ਨਾਲ ਲੱਸੀ ਹੈ।